ਤੇ ਅੰਧੇਰੀ ਮੀਂਹ ਆਉਣ ਲੱਗੇ ਨਾ, ਅਸੀਂ ਉੱਠ ਕੇ ਅੰਦਰ ਗਏ ਆ ਤੇ ਮੈਂ ਥੋੜ੍ਹੀ ਦੇਰ ਇੱਥੇ ਪੈ ਗਈ।
ਜੀ।
ਮੈਂ ਉਹ ਅੰਦਰ ਹੀ ਗਈ ਹਾਂ। ਮੈਂ ਕਿਹਾ ਉੱਠ ਕੇ ਚਾਹ ਬਣਾ ਲਾਂ। ਉੱਠਣ ਦੇ ਸੋਚਦੀ ਪਈ ਸੀ ਤੇ ਮਿੰਟਾਂ 'ਚ ਆਹ ਡਿੱਗ ਗਿਆ। ਅਸੀਂ ਉਹ ਵਿਚਾਰੇ ਗਲੀ ਵਾਲੇ ਵਿਚਾਰੇ ਭੱਜ ਕੇ ਆਏ, ਉਹ ਕਹਿੰਦੇ ਖੜਕਾ ਆਇਆ, ਜ਼ੋਰ ਦੀ ਆਵਾਜ਼ ਆਈ ਹੈ, ਕਿਵੇਂ ਆਈ ਹੈ? ਸਾਡਾ ਬੂਹਾ ਖੜਕਾਉਂਦੇ ਸੀ, ਜਲਦੀ ਜਲਦੀ ਬੂਹਾ ਖੋਲ੍ਹਿਆ। ਇੱਕ ਵਾਰੀ ਅਸੀਂ ਬਾਹਰ ਨਹੀਂ ਨਿਕਲੇ।
ਜਿਹਦੀ ਛੱਤ ਡਿੱਗੀ ਤੇ ਥੱਲੇ ਹੀ ਸੁੱਤੇ ਪਏ ਸੀ ਪਹਿਲਾਂ?
ਹਾਂਜੀ।
ਵੀ ਜਦੋਂ ਬਾਰਿਸ਼ ਆਈ ਤੇ ਅੰਦਰ ਹੋ ਗਿਆ।
ਅੰਦਰ ਅਸੀਂ ਅੰਦਰ ਹੀ ਗਏ ਹਾਂ, ਜਦੋਂ ਹੀ ਥੋੜ੍ਹੀ ਦੇਰ ਬਾਅਦ ਛੱਤ ਡਿੱਗ ਗਈ। ਪਰ ਮੈਂ ਤਾਂ ਵੀਰੇ ਹੁਣੇ ਸਮਾਨ, ਕੂਲਰ, ਵਾਸ਼ਿੰਗ ਮਸ਼ੀਨ ਹੁਣੇ ਵੀਰੇ ਬਣਾਈ ਪੂੰਜੀ ਪੂੰਜੀ ਜੋੜ ਕੇ ਨਹੀਂ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਵੀਰ ਜੀ ਪੁਸ਼ਪਾ ਹੈ।
ਕਿੱਥੇ ਦੇ ਰਹਿਣ ਵਾਲੇ ਹੋ?
ਇਹ ਫਾਜ਼ਿਲਕਾ ਤੇ ਹੈਗੇ ਆ।
ਕਿਹੜਾ ਮਹੱਲਾ ਕਿਹੜਾ ਹੈ?
ਰਾਸਾਮੀ ਕਲੋਨੀ ਦੇ।
ਜੀ, ਕੀ ਗੱਲ ਕੀ ਹੋਈ ਹੈ?
ਵੀਰੇ, ਸਵੇਰੇ ਅਸੀਂ ਸੁੱਤੇ ਪਏ ਸੀ ਤੇ ਅੰਧੇਰੀ ਮੀਂਹ ਆਉਣ ਲੱਗੇ ਨਾ, ਅਸੀਂ ਉੱਠ ਕੇ ਅੰਦਰ ਗਏ ਆ ਤੇ ਮੈਂ ਥੋੜ੍ਹੀ ਦੇਰ ਇੱਥੇ ਪੈ ਗਈ।
ਜੀ।
ਮੈਂ ਉਹ ਅੰਦਰ ਹੀ ਗਈ ਹਾਂ। ਮੈਂ ਕਿਹਾ ਉੱਠ ਕੇ ਚਾਹ ਬਣਾ ਲਾਂ। ਉੱਠਣ ਦੇ ਸੋਚਦੀ ਪਈ ਸੀ ਤੇ ਮਿੰਟਾਂ 'ਚ ਆਹ ਡਿੱਗ ਗਿਆ।
ਜੀ।
ਛੱਤ ਡਿੱਗ ਗਈ ਸਾਰੀ।
ਅੱਛਾ।
ਉਸ ਤੋਂ ਬਾਅਦ ਅਸੀਂ ਉਹ ਵਿਚਾਰੇ ਗਲੀ ਵਾਲੇ ਵਿਚਾਰੇ ਭੱਜ ਕੇ ਆਏ, ਉਹ ਕਹਿੰਦੇ ਖੜਕਾ ਆਇਆ, ਜ਼ੋਰ ਦੀ ਆਵਾਜ਼ ਆਈ ਹੈ, ਕਿਵੇਂ ਆਈ ਹੈ? ਸਾਡਾ ਬੂਹਾ ਖੜਕਾਉਂਦੇ ਸੀ, ਜਲਦੀ ਜਲਦੀ ਬੂਹਾ ਖੋਲ੍ਹਿਆ। ਇੱਕ ਵਾਰੀ ਅਸੀਂ ਬਾਹਰ ਨਹੀਂ ਨਿਕਲੇ।
ਜੀ।
ਕਿਉਂਕਿ ਸਮਾਨ ਕੋਈ ਜ਼ਿਆਦਾ ਲੰਘਣ ਨੂੰ ਰਸਤਾ ਹੀ ਨਹੀਂ ਸੀ।
ਜੀ।
ਉਸ ਤੋਂ ਬਾਅਦ ਸਾਰੇ ਵਿਚਾਰੇ ਗਲੀ ਵਾਲੇ ਇਕੱਠੇ ਹੋ ਕੇ ਨਹੀਂ ਆਏ।
ਜੀ, ਤੇ ਕਿੰਨੇ ਵਜੇ ਦੀ ਇਹ ਜਿਹੜੀ ਵਾਰਦਾਤ ਹੈਗੀ, ਮੰਨ ਲਓ ਛੱਤ ਡਿੱਗੀ ਹੈ ਤੁਹਾਡੀ ਇਹ?
ਬਾਰਿਸ਼ ਆਉਣ ਲੱਗੀ ਨਾ, 5:15 ਵਜੇ ਆਈ।
ਅੱਜ?
ਹਾਂਜੀ, ਸੁਬਾਹ।
ਅੱਛਾ, ਸਵੇਰੇ ਬਾਰਿਸ਼ ਆਉਣ ਤੋਂ ਬਾਅਦ ਡਿੱਗ ਪਈ।
ਰਾਤ ਨੂੰ, ਰਾਤ ਨੂੰ।
ਤੇ ਕਿੰਨੇ ਮੈਂਬਰ ਹੈਗੇ ਤੁਸੀਂ ਘਰ 'ਚ?
ਅਸੀਂ ਵੀਰੇ ਚਾਰ ਹੈਗੇ ਆ।
ਅੱਛਾ, ਪਹਿਲਾਂ ਇੱਥੇ ਇਹਦੇ ਥੱਲੇ ਸੁੱਤੇ ਪਏ ਸੀ?
ਪਹਿਲਾਂ ਅਸੀਂ ਇੱਥੇ ਸੌਂਦੇ ਵੀਰੇ, ਇੱਥੇ ਸੁੱਤੇ।
ਵੀ ਜਿਹਦੀ ਛੱਤ ਡਿੱਗੀ ਹੈ ਥੱਲੇ ਹੀ ਸੁੱਤੇ ਪਏ ਸੀ ਪਹਿਲਾਂ? ਵੀ ਜਦੋਂ ਬਾਰਿਸ਼ ਆਈ ਤੇ ਅੰਦਰ ਹੋ ਗਿਆ।
ਹਾਂਜੀ। ਅੰਦਰ ਅਸੀਂ ਅੰਦਰ ਹੀ ਗਏ ਹਾਂ, ਜਦੋਂ ਹੀ ਥੋੜ੍ਹੀ ਦੇਰ ਬਾਅਦ ਛੱਤ ਡਿੱਗ ਗਈ।
ਅੱਛਾ।
ਪਰ ਮੈਂ ਤਾਂ ਵੀਰੇ ਹੁਣੇ ਸਮਾਨ, ਕੂਲਰ, ਵਾਸ਼ਿੰਗ ਮਸ਼ੀਨ ਹੁਣੇ ਵੀਰੇ ਬਣਾਈ ਪੂੰਜੀ ਪੂੰਜੀ ਜੋੜ ਕੇ ਨਹੀਂ।
ਜੀ, ਕੀ ਕੰਮ ਕੀ ਕਰਦੇ ਹੋ ਤੁਸੀਂ?
ਵੀਰੇ, ਮੈਂ ਸਕੂਲੇ ਜਾਂਦੀ ਹਾਂ।
ਸਕੂਲ ਕੰਮ ਕਰਦੇ ਹੋ?
ਹਾਂਜੀ।
ਕੀ ਉੱਥੇ ਕੀ ਕਰਦੇ ਹੋ ਤੁਸੀਂ?
ਵੀਰੇ, ਮੈਂ ਜਿਵੇਂ ਸਕੂਲ ਦਾ ਜੇ ਸਾਰਾ ਕੰਮ, ਚਾਹ ਪਾਣੀ, ਝਾੜੂ, ਸਾਫ ਸਫਾਈ ਦਾ ਵੀ ਕਰਨੇ ਆ ਅਸੀਂ।
ਸਾਫ ਸਫਾਈ ਦਾ ਕੰਮ ਕਰ? ਕਿਹੜੇ ਸਕੂਲ ਕੰਮ ਕਰਦੇ ਹੋ?
ਅੰਮ੍ਰਿਤ ਮਾਡਲ ਸਕੂਲ।
ਅੱਛਾ, ਪ੍ਰਾਈਵੇਟ ਕੰਮ ਕਰਦੇ ਹੋ?
ਹਾਂਜੀ, ਪ੍ਰਾਈਵੇਟ।
ਠੀਕ ਹੈ, ਤੇ ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਵੀਰੇ, ਜਿਹੜਾ ਸਾਡਾ ਉਹ ਹੋਇਆ ਨੁਕਸਾਨ ਸਾਰਾ ਹੀ ਸਮਾਨ, ਸਾਰੇ ਹੀ ਰੋਟੀ ਬਣਾਉਣ ਵਾਲਾ ਸਾਰਾ ਗੈਸ, ਚੁੱਲ੍ਹਾ, ਸਾਰਾ ਸਿਲੰਡਰ, ਸਾਰਾ ਕੁਝ ਡਿੰਗਾ ਹੋ ਗਿਆ।
ਜੀ।
ਸਾਡੇ ਪੜੋਸੀਆਂ ਨੇ ਚਾਹ ਪਾਣੀ ਵਿਚਾਰਿਆਂ ਨੂੰ ਉਹਨਾਂ ਨੇ ਭੇਜੀ ਆ।
ਅੱਛਾ, ਉਹਨਾਂ ਨੇ ਭੇਜੀ।
ਹਾਂਜੀ।
ਜੀ।
ਦੱਸੋ ਅਸੀਂ ਕੀ ਕਰੀਏ ਵੀਰੇ?
ਤਾਂ ਹੁਣ ਐਮਸੀ ਸਾਹਿਬ ਆਏ ਸੀ ਮਹੱਲੇ ਦੇ?
ਐਮਸੀ ਸਾਹਿਬ ਨੂੰ ਸਵੇਰੇ ਸਵੇਰੇ ਉਠਾ ਕੇ ਆਏ ਸੀ ਅਸੀਂ। ਸਵੇਰੇ ਸਵੇਰੇ ਕਹਿ ਕੇ ਆਏ ਸੀ ਉਹਨੂੰ, ਵੀਰ ਜੀ, ਮੈਂ ਕਹੀ ਸਾਡੀ ਛੱਤ ਡਿੱਗ ਗਈ। ਜਦੋਂ ਆਏ ਨੇ, ਉਸ ਤੋਂ ਬਾਅਦ ਫਿਰ ਆਏ ਨੇ, ਕਹਿੰਦੇ ਮੀਡੀਆ ਵਾਲੇ ਆਉਂਦੇ ਪਏ ਨੇ।
ਜੀ।
ਅਸੀਂ ਤਾਂ ਵੀਰੇ ਪੂੰਜੀ ਪੂੰਜੀ ਜੋੜ ਕੇ, ਇਹ ਵੀ ਦਿਹਾੜੀ ਤੇ ਜਾਂਦੇ ਆ, ਮੈਂ ਵੀ ਸਵੇਰੇ ਸਕੂਲੇ ਜਾਂਦੀ ਆ।
ਹੂੰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਚੰਦਰ ਪ੍ਰਕਾਸ਼।
ਕਿੱਥੇ ਦੇ ਰਹਿਣ ਵਾਲੇ ਹੋ?
ਰਾਧਾ ਕਲੋਨੀ।
ਜੀ।
ਫਾਜ਼ਿਲਕਾ।
ਕਿੰਨੇ ਨੰਬਰ ਗਲੀ ਹੈ?
12 ਨੰਬਰ ਗਲੀ।
ਇਹ ਕੀ ਗੱਲ ਕੀ ਹੋਈ ਹੈ?
ਆ ਜਦੋਂ ਬਰਸਾਤ ਆਈ ਹੈ, ਅੰਧੇਰੀ ਬਰਸਾਤ, ਉਦੋਂ ਛੱਤ ਡਿੱਗ ਪਈ ਸਾਡੇ।
ਅੱਛਾ, ਇਹ ਤੁਸੀਂ ਇਹਦੇ ਥੱਲੇ ਸੁੱਤੇ ਪਏ ਸੀ ਉਦੋਂ?
ਹਾਂਜੀ, ਥੱਲੇ ਸੁੱਤੇ ਪਏ ਸੀ, ਥੋੜ੍ਹੀ ਦੇਰ ਪਹਿਲਾਂ ਅੰਦਰ ਗਏ ਆ।
ਅੱਛਾ, ਕੋਈ ਸੱਟ ਸੁੱਟ ਲੱਗੀ ਕਿਸੇ ਦੇ?
ਨਹੀਂ, ਸੱਟ ਨਹੀਂ ਲੱਗੀ, ਸੱਟ ਤੋਂ ਬਚਾਵਟ ਹੋ ਗਈ, ਸਮਾਨ ਹੀ ਸਾਰਾ ਗਿਆ।
ਜੀ। ਸਮਾਨ ਸਾਰਾ ਟੁੱਟ ਗਿਆ?
ਸਾਰਾ ਸਮਾਨ ਟੁੱਟ ਗਿਆ।
ਅੱਛਾ, ਤੇ ਸਾਰੀ ਛੱਤ ਡਿੱਗ ਪਈ ਹੈ?
ਹਾਂਜੀ, ਸਾਰੇ।
ਇਹ ਕਿੰਨੇ ਵਜੇ ਡਿੱਗੀ ਹੈ?
ਆਹ ਹੋਏਗੀ 5:15 ਵਜੇ ਦੀ ਗੱਲ।
ਅੱਜ ਡਿੱਗੀ ਹੈ ਸਵੇਰੇ?
ਹਾਂਜੀ, ਅੱਜ ਸਵੇਰੇ।
ਅੱਛਾ, ਤਾਂ ਹੁਣ ਕੋਈ ਆਇਆ ਸੀ? ਐਮਸੀ ਸਾਹਿਬ ਆਏ ਸੀ?
ਐਮਸੀ ਸਾਹਿਬ ਆਏ ਸੀਗੇ।
ਅੱਛਾ, ਕੀ ਕਹਿ ਕੇ ਗਏ ਹੈ?
ਉਹ ਕਹਿੰਦੇ ਵੀ ਆਉਣਗੇ ਤੇ ਫੋਟੋ ਫੋਟੋ ਲੈ ਜਾਣ ਕਰਕੇ।
ਅੱਛਾ, ਅੱਜ ਆਇਆ ਕੋਈ?
ਨਹੀਂ, ਅੱਜ ਤੱਕ ਕੋਈ ਨਹੀਂ ਆਇਆ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਇਹੀ
ਡੀਸੀ ਸਾਹਿਬ ਦੇ ਅੱਗੇ ਇਹੋ ਬੇਨਤੀ ਕਰਨਾ।
ਡੀ ਸਾਹਿਬ ਦੇ ਅੱਗੇ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਕੀਤਾ ਜਾਵੇ ਕੋਈ ਮਸਲਾ ਹੱਲ।
ਜੀ, ਕੀ ਕੰਮ ਕੀ ਕਰਦੇ ਹੋ ਤੁਸੀਂ?
ਦਿਹਾੜੀ ਕਰਦਾ ਜੀ।
ਇਹ ਦਿਹਾੜੀ ਕਰਦੇ ਹੋ। ਇਹ ਤੁਹਾਡਾ ਆਪਦਾ ਮਕਾਨ ਹੈ?
ਹਾਂਜੀ, ਆਪਦਾ।
ਮੇਰਾ ਨਾਮ ਸੁਭਾਸ਼ ਬਾਗੜੀ ਹੈ ਜੀ।
ਹੂੰ।
ਅੱਜ ਹੀ ਸਾਨੂੰ ਪਤਾ ਲੱਗਿਆ ਕਿ ਸਵੇਰੇ ਸਵੇਰੇ ਇੱਕ ਗਰੀਬ ਪਰਿਵਾਰ ਦੇ ਵਿੱਚ ਬਾਰਿਸ਼ ਦੇ ਕਾਰਨ ਤੇ ਹਨੇਰੀ ਦੇ ਕਾਰਨ ਇੱਕ ਇਹੋ ਜਿਹੀ ਦੁਰਘਟਨਾ ਹੋਈ ਏ ਕਿ ਉਹਨਾਂ ਗਰੀਬਾਂ ਦਾ ਮਕਾਨ ਜਦੋਂ ਛੱਤ ਥੱਲੇ ਸੁੱਤੇ ਹੋਏ ਸੀ, ਉਸ ਤੋਂ ਬਾਅਦ ਤੁਰੰਤ ਅੰਦਰ ਜਾਣ ਵੇਲੇ, ਜਾਣ ਤੋਂ ਬਾਅਦ ਹੀ ਉਹਨਾਂ ਦਾ ਮਕਾਨ ਡਿੱਗ ਪਿਆ ਤੇ ਉਹਨਾਂ ਦਾ ਬਹੁਤ ਹੀ ਗਰੀਬ ਪਰਿਵਾਰ ਦਾ ਇੰਨਾ ਕੁ ਨੁਕਸਾਨ ਹੋਇਆ ਤਾਂ ਕਿ ਜਿਹੜਾ ਕਿ ਉਹ ਵਿਚਾਰੇ ਆਪਦੀ ਭਰਪਾਈ ਦੁਬਾਰਾ ਤੋਂ ਨਹੀਂ ਕਰ ਸਕਦੇ। ਮੈਂ ਸਰਕਾਰ ਤੋਂ ਮੰਗ ਕਰਨਾ, ਐਮਐਲਏ ਸਾਹਿਬ ਤੋਂ ਮੰਗ ਕਰਨਾ ਕਿ ਵਾਰਡ ਨੰਬਰ ਜਿਹੜੇ ਆਪਣੇ 10 ਏ, ਉਹਨਾਂ ਦੇ ਐਮਸੀ ਜਗਦੀਸ਼ ਜੀ ਨੇ, ਆਜ਼ਾਦ ਸਾਹਿਬ ਅਤੇ ਸਾਡੇ ਐਮਐਲਏ ਸਾਹਿਬ ਸਵਨਾ ਜੀ ਨੇ, ਇਹਨਾਂ ਸਵਨਾ ਜੀ ਨੂੰ ਮੈਂ ਮੰਗ ਕਰਨਾ ਇਸ ਗਰੀਬ ਪਰਿਵਾਰ ਦੇ ਨਾਲ ਆ ਕੇ ਖੜੇ ਹੋਣ ਅਤੇ ਸਰਕਾਰ ਦੇ ਨਾਲ ਇਹਨਾਂ ਦਾ ਸਹਿਯੋਗ ਕਰਵਾਉਣ ਤਾਂ ਕਿ ਇਹ ਗਰੀਬ ਪਰਿਵਾਰ ਵਿਚਾਰਾ ਆਪਣਾ ਜਿਹੜਾ ਮਕਾਨ ਆਪਣਾ ਬਣਾ ਕੇ ਸਿਰ ਢੱਕਣ ਦੀ ਛੱਤ ਇਹਨਾਂ ਨੂੰ ਮਿਲ ਸਕੇ। ਮੈਂ ਸਰਕਾਰ ਤੋਂ ਇਹ ਵੀ ਮੰਗ ਕਰਾਂਗਾ, ਅੱਜ ਸਵੇਰੇ ਸਵੇਰੇ ਜਦੋਂ ਵੀ ਇਹ ਘਰੇ ਬੈਠੇ ਸੀ, ਇਹਨਾਂ ਦੇ ਕੋਲ ਚਾਹ ਪਾਣੀ ਦਾ ਵੀ ਰਾਸ਼ਨ ਨਹੀਂ ਬਚਿਆ, ਨਾ ਸਿਲੰਡਰ ਨਾ ਗੈਸ, ਕਿਸੇ ਤਰ੍ਹਾਂ ਦਾ ਵੀ ਕੋਈ ਸਮਾਨ ਨਹੀਂ ਬਚਿਆ ਤਾਂ ਕਿ ਵਿਚਾਰੇ ਆਪਣੇ ਰੋਟੀ ਬਣਾ ਕੇ ਖਾ ਸਕਣ।
ਜੀ।
ਅਜੇ ਤੱਕ ਸਰਕਾਰ ਦਾ ਨੁਮਾਇੰਦਾ ਕੋਈ ਵੀ ਇੱਥੇ ਇਹਨਾਂ ਦੇ ਆ ਕੇ ਪੜਤਾਲ ਨਹੀਂ ਕੀਤੀ, ਨਾ ਪੁੱਛ ਗਿੱਛ ਕੀਤੀ ਹੈ ਕਿ ਇਹਨਾਂ ਦੇ ਗਰੀਬ ਪਰਿਵਾਰ ਦੇ ਨਾਲ ਕੀ ਹਾਲ ਹੋਇਆ। ਮੈਂ ਬੇਨਤੀ ਕਰਨਾ ਸਵਨਾ ਸਾਹਿਬ ਨੂੰ, ਮੰਗ ਕਰਨਾ ਕਿ ਰਾਧਾ ਸੁਆਮੀ ਕਲੋਨੀ ਗਲੀ ਨੰਬਰ 12 ਦੇ ਵਿੱਚ ਉਹ ਆ ਕੇ ਇਹਨਾਂ ਦੀ ਪੁੱਛਗਿੱਛ ਕਰਨ, ਇਹਨਾਂ ਗਰੀਬਾਂ ਦੀ ਸਹਾਇਤਾ ਕਰਨ। ਤੇ ਜ਼ਿਆਦਾ ਨਾ ਮੈਂ ਕਹਿੰਦਾ ਹੋਇਆ, ਮੈਂ ਇਹ ਮੰਗ ਕਰਨਾ ਸਰਕਾਰ ਤੋਂ, ਜਿਹੜਾ ਇਹ 10 ਬਾਏ 50 ਦਾ ਇਹਨਾਂ ਦਾ ਛੋਟਾ ਜਿਹਾ ਰਕਬਾ ਹੈ, ਇਹ ਵੀ ਬਹੁਤ ਪੁਰਾਣਾ ਹੈ ਗਰੀਬਾਂ ਦਾ। ਅਜੇ ਤੱਕ ਪਹਾੜੇ ਆਪਣੇ ਝਾੜੂ ਪੋਚੇ ਲਾ ਕੇ ਘਰਾਂ ਦੇ ਵਿੱਚ ਕੰਮ ਕਰਦੀ ਹੈ। ਬੰਦਾ ਜਿਹੜਾ ਹੈ ਉਹ ਮਜ਼ਦੂਰੀ ਕਰਕੇ ਆਪਦਾ ਰੋਜੀ ਰੋਟੀ ਦਾ ਗੁਜ਼ਾਰਾ ਕਰ। ਤੁਸੀਂ ਇਹ ਵੇਖਿਆ ਹੀ ਹੈ ਸਾਰਾ ਕੁਝ, ਕਿੰਨਾ ਕੁ ਇਹੋ ਜਿਹਾ ਪਰਿਵਾਰ ਜਿਹਦੇ ਆਪਦੇ ਪਲਸਤਰ ਵੀ ਨਹੀਂ ਹੋ ਸਕਿਆ, ਇਹਨਾਂ ਗਰੀਬ ਪਰਿਵਾਰ ਹੈ। ਮੈਂ ਸਰਕਾਰ ਤੋਂ ਮੰਗ ਕਰਨਾ ਕਿ ਇਹਨਾਂ ਗਰੀਬਾਂ ਦੇ ਨਾਲ ਜਿਹੜਾ ਹੋਇਆ ਹਾਦਸਾ, ਇਹਨਾਂ ਦੀ ਭਰਪਾਈ ਕੀਤੀ ਜਾਵੇ। ਤੇ ਸਰਕਾਰ ਦੇ ਨਾਲ ਇਹ ਵੀ ਮੰਗ ਕਰਨਾ, ਜਿਹੜਾ ਸਰਕਾਰ ਵੱਲੋਂ ਕੇਂਦਰ ਸਰਕਾਰ ਵੱਲੋਂ ਵੀ ਜਿਹੜਾ ਇਹਨਾਂ ਨੂੰ ਮੁਆਵਜ਼ੇ ਦੀ ਘੋਸ਼ਣਾ ਹੋਈ ਹੋਈ ਹੈ, ਉਹ ਦਵਾਇਆ ਜਾਵੇ ਤੇ ਇਹਨਾਂ ਗਰੀਬ ਪਰਿਵਾਰ ਦੇ ਉੱਤੇ ਛੱਤ ਜ਼ਰੂਰ ਬਣਾਈ ਜਾਵੇ। ਮੈਂ ਵਾਰ-ਵਾਰ ਇਹ ਬੇਨਤੀ ਕਰਨਾ ਸਵਨਾ ਸਾਹਿਬ ਤੋਂ ਕਿ ਇਹ ਇਹਨਾਂ ਦੇ ਆ ਕੇ ਪੁੱਛਗਿੱਛ ਕਰਨ, ਇਹਨਾਂ ਦੀ ਪੜਤਾਲ ਕਰਨ, ਇਹਨਾਂ ਲੋਕਾਂ ਦੇ ਨਾਲ ਖੜੇ ਹੋਣ, ਤਾਂ ਕਿ ਅੱਗੇ ਨੂੰ ਵੀ ਕੋਈ ਵੀ ਇਹੋ ਜਿਹਾ ਆਪਣਾ ਕਾਰਜਕਰਤਾ ਨਾਲ ਜੁੜਦਾ ਹੈ ਤੇ ਗਰੀਬਾਂ ਦੀ ਦੇਖਭਾਲ ਦੇ ਨਾਲ ਹੀ ਆਪਣੇ ਨਾਲ ਲੋਕੀ ਚੱਲਣਗੇ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ ਸਾਰਿਆਂ ਨੂੰ ਬੇਨਤੀ ਕਰਨਾ ਕਿ ਆ ਕੇ ਇਸ ਪਰਿਵਾਰ ਦੇ ਨਾਲ ਖੜੇ ਹੋਣ ਤਾਂ ਕਿ ਇਹਨਾਂ ਗਰੀਬ ਦਾ ਸਹਿਯੋਗ ਹੋਵੇ।